ਕਿਆ ਬੱਚੇ ਦਰਗਾਹ ਸੀ ਆਉਂਦੇ ਸ਼ਿਨੀ ਨਗਰ ਜਾ ਕੇ ਨਾ ਘੁੰਮਣ ਫਿਰਨੇ ਜਾਣਾ ਘੁੰਮਦੇ ਪਰ ਤੇ ਇਥੋਂ ਗਏ ਦਾ 2:30 ਵਜੇ ਗੱਡੀ ਤੋਰੀ ਜਦੋਂ ਗਏ ਤਾਂ ਉੱਥੇ ਜਾ ਕੇ ਇਹਨਾਂ ਦੇ ਵਿਚਾਲੇ ਦਾ ਰਸਤੇ 'ਚ ਐਕਸੀਡੈਂਟ ਹੋ ਜਾਂਦਾ ਐਕਸੀਡੈਂਟ ਇੰਨਾ ਕਿ ਭਿਆਨਕ ਹੋ ਗਿਆ ਕਿ ਜਿਹੜੇ ਤਿੰਨ ਬੱਚੇ ਸੀ ਮੌਕੇ ਤੇ ਹੀ ਚਾਰ ਮਰ ਗਏ ਇੱਕ ਬੱਚੇ ਦੀ ਫੇਰ ਦਮ ਜਾ ਕੇ ਹਸਪਤਾਲ ਟੁੱਟਦੇ ਇਸ ਕਰਕੇ ਕਿੰਨੇ ਜਣੇ ਗਏ ਸੀ ਇਹ ਸੱਤ ਸੱਤ ਬੱਚੇ ਗਿਆ ਜੀ ਕੁਮਣ ਕਿੰਨੇ ਦੀ ਡੈਥ ਹੋ ਚੁੱਕੀ ਹੈ ਇਹ ਜੀ ਪੰਜਾਂ ਦੀ ਡੈਥ ਹੋ ਚੁੱਕੀ ਹੈ ਬਾਕੀ ਜ਼ਖਮੀ ਬਾਕੀ ਜੀ ਦੋ ਜ਼ਖਮੀ ਹੈ ਹਟਾਰੀ ਪਿੰਡ ਦੇ ਕਿੰਨੇ ਦੀ ਡੈਥ ਹੋਈ ਹੈ ਇਹ ਜੀ ਇੱਕ ਬੱਚੇ ਦੀ ਤਿੰਨ ਜੀਰੇ ਤੋਂ ਕੋਈ 22 ਸਾਲ ਦਾ ਕੋਈ 25 ਸਾਲ ਦਾ ਬਸ ਇਸੇ ਕੀ ਰੇਂਜ ਤੇ ਮੁੰਡੇ ਸਾਰੇ ਆ ਕੀ ਚਾਂਸ ਬਾਬਾ ਤੁਹਾਡੇ ਭਤੀਜੇ ਦੀ ਡੈਥ ਹੋ ਚੁੱਕੀ ਹੈ ਇਹ ਬਾਹਰ ਗਏ ਸੀਗੇ ਜੀ ਇੱਧਰ ਆਪਣੇ ਸ਼੍ਰੀਨਗਰ ਚ ਇੰਦਰਾਸੀ ਜਲ ਤੋਂ ਕੀ ਪਤਾ ਲੱਗਾ ਤੁਹਾਨੂੰ ਕਦੋਂ ਐਕਸੀਡੈਂਟ ਹੋਇਆ ਇਹ ਕੱਲ 3 ਵਜੇ ਦਾ ਹੋਇਆ ਜੀ 3 ਵਜੇ ਫੋਨ ਆਇਆ ਬਾਕੀ ਉਹਦੇ ਪਰਿਵਾਰਕ ਮੈਂਬਰ ਬਾਕੀਆਂ ਦੇ ਪਰਿਵਾਰਕ ਮੈਂਬਰ ਘਰੇ ਹੀ ਫਰੋਣੇ ਜੋ ਮੇਰੇ ਨਾਲ ਸੀਗੇ ਬ੍ਰਾਂਚ ਕੰਮ ਕਰਦੇ ਮੇਰੀ ਕੀ ਨਾਮ ਤੁਹਾਡਾ ਕਿਹੜਾ ਪਿੰਡ ਹੈ ਮੇਰਾ ਟਾਰੀ ਪਿੰਡ ਹੈ ਮੁਖਤਿਆਰ ਸਿੰਘ ਕੀ ਚਾਂਸ ਵਾਪਰੇ ਤੁਹਾਡੇ ਭਤੀਜੇ ਦੀ ਡੈਥ ਹੋ ਚੁੱਕੀ ਹੈ ਇਹ ਬਾਹਰ ਗਏ ਸੀਗੇ ਜੀ ਇੱਧਰ ਆਪਣੇ ਸ਼੍ਰੀਨਗਰ ਚ ਇੱਧਰ ਇੰਸੀਡੈਂਟ ਹੋ ਗਿਆ ਬੰਦਾ ਕੀ ਪਤਾ ਲੱਗਾ ਤੁਹਾਨੂੰ ਕਦੋਂ ਐਕਸੀਡੈਂਟ ਹੋਇਆ ਇਹ ਕੱਲ 3:00 ਵਜੇ ਦਾ ਹੋਇਆ ਜੀ 3:00 ਵਜੇ ਨੂੰ ਹੈ ਬਾਕੀ ਉਹਦੇ ਪਰਿਵਾਰਕ ਮੈਂਬਰ ਬਾਕੀਆਂ ਦੇ ਪਰਿਵਾਰਕ ਮੈਂਬਰ ਘਰੇ ਹੀ ਆ ਗਏ ਸਾਨੂੰ ਜਿਹੜੇ ਨਾਲ ਸੀਗੇ ਬ੍ਰਾਂਚ ਕੰਮ ਕਰਦੇ